ਕੰਮ ਹੋ ਗਿਆ, ਤੁਸੀਂ ਛੇ ਦਿਨ ਸਾਰੀਆਂ ਮਾਈਆਂ ਨੇ ਕੰਮ ਕਰਿਆ ਹੈਗਾ ਜੇ ਕਹਿ ਦਈਏ, ਫਿਰ ਉਹਦਾ ਪੈਸਾ ਲਗਭਗ ਨੱਬੇ ਹਜ਼ਾਰ ਦੇ ਲਵੇ ਬਣਦਾ ਹੈ।
ਹਾਂਜੀ ਹਾਂਜੀ, ਬਣਦਾ ਗਾ ਜੀ।
ਕੀ ਕਹਿੰਦੇ, ਮਿਲਦਾ ਨਹੀਂ ਉਹ?
ਨਹੀਂ, ਕਹਿੰਦੀ ਉਹ ਨਹੀਂ ਮਿਲਦਾ ਜੀ, ਇਹ ਹਾਜ਼ਰੀਆਂ ਲਵਾਵੋਗੇ ਤਾਂ ਮਿਲੂਗਾ।
ਉਹ ਛੇ ਦਿਨਾਂ ਦਾ ਮਿਲੂਗਾ ਕਹਿੰਦੇ।
ਹਾਂਜੀ, ਫੇਰ ਮਿਲੂਗਾ ਜੀ, ਇਹ ਲਵਾਵੋਗੇ। ਇਹਦਾ ਸਾਡਾ ਕੀ ਮਤਲਬ ਹੈ? ਇਹ ਤਾਂ ਸਾਡਾ ਨਵਾਂ ਮਸਟੋਲ ਨਿਕਲ ਕੇ ਆਇਆਗਾ।
ਠੀਕ ਹੈ, ਇਹ ਤਾਂ ਫਿਰ ਇਹਦਾ ਹੋ ਜੂ ਕੰਮ।
ਇਹ ਤਾਂ ਇਹਦਾ ਕੰਮ ਹੋਊਗਾ ਜੀ, ਇਹਦਾ ਪੈਸਾ ਸਾਡਾ ਅਲੱਗ ਤੋਂ ਬਣਦਾਗਾ ਜੀ।
ਫਿਰ ਉਹ ਛੇ ਦਿਨਾਂ ਦਾ ਤਾਂ ਤੁਹਾਡਾ ਡੁੱਬ ਰਿਹਾ ਪੈਸਾ।
ਉਹ ਸਾਡਾ ਡੁੱਬ ਰਿਹਾ ਜੀ।
ਫਿਰ ਤੁਸੀਂ ਮਹਿਕਮੇ ਵਾਲੇ ਨਾਲ ਗੱਲ ਕਰੀ ਹੋ ਕਿਸੇ ਨਾਲ?
ਮਹਿਕਮੇ ਨਾਲ ਗੱਲ ਕਰੀ ਤੀ ਜੀ, ਜੇਈ ਸਾਹਿਬ ਦੇ ਨਾਲ ਗੱਲ ਕਰੀਏ, ਜਿਨ੍ਹਾਂ ਦਾ ਇਹ ਮਹਿਕਮਾ ਗਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਵੀ ਤੁਹਾਡਾ ਨਵਾਂ ਮਸਟੋਲ ਨਿਕਲ ਕੇ ਆਇਆ ਰਾਜੇ, ਤੁਸੀਂ ਕੰਮ ਕਰੋ ਇਹਦੇ ਉੱਤੇ, ਤੇ ਜਿਹੜਾ ਪਿਛਲਾ ਗਾ ਉਹ ਜਿਹਨੇ ਵੀ ਮਿਸਟੇਕ ਕੀਤੀ ਹੈਗੀ ਉਹ ਉਹਦੇ ਤੇ ਜ਼ਿੰਮੇਵਾਰ ਹੈਗਾ, ਕੋਈ ਮਰਜ਼ੀ ਹੈਗਾ, ਉਹ ਉਹਨਾਂ ਤੋਂ ਮੈਂ ਭਰਪਾਈ ਕਰਾਉਂਗਾ, ਪਰ ਜਿਹੜਾ ਹੁਣ ਤੁਸੀਂ ਕੰਮ ਕਰੋਗੇ ਮੈਂ ਉਹਦਾ ਹੀ ਪੈਸਾ ਦਊਂਗਾ ਤੁਹਾਨੂੰ।
ਹੂੰ ਫਿਰ ਉਹ ਛੇ ਦਿਨਾਂ ਦੇ ਡੁੱਬ ਗਏ ਤੁਹਾਡੇ?
ਪਤਾ ਨਹੀਂ ਸਰ, ਉਹਨਾਂ ਨੇ ਤਾਂ ਕਿਹਾ ਹੈਗਾ ਵੀ ਉਹਨਾਂ ਤੋਂ ਅਸੀਂ ਭਰਪਾਈ ਕਰਾਵਾਂਗੇ। ਸਭ ਤੋਂ ਵੱਡਾ ਜੇ ਜੀਆਰਐਸ ਨੇ ਕੱਢ ਕੇ ਦੇਣਾ ਹੁੰਦਾ ਜੀ, ਇਹ ਜਿਹੜਾ ਮਸਟੋਲ ਆ ਜੀ ਉਹ ਜੀਆਰਐਸ ਨੇ ਕੱਢ ਕੱਢਣਾ।
ਤੁਹਾਡੀ ਗੱਲ ਹੋਈ ਉਹਦੇ ਨਾਲ, ਜੀਆਰਐਸ ਨਾਲ?
ਹਾਂਜੀ, ਆ ਗਿਆ ਗਾ, ਕਹਿੰਦਾ ਪਤਾ ਨਹੀਂ ਮੈਥੋਂ ਮਿਸਟੇਕ ਹੋ ਗਈ, ਇਹਨੂੰ ਤੁਸੀਂ ਸੰਭਾਲੋ। ਅਸੀਂ ਇਹਨੂੰ ਕੀ ਸੰਭਾਲੀਏ, ਸਾਡਾ ਤਾਂ ਇੰਨਾ ਪੈਸਾ ਡੁੱਬਿਆ ਜਾ ਰਿਹਾ ਹੈਗਾ। ਮਾਫੀ ਮੰਗਣ ਨਾਲ ਸਾਡਾ ਤਾਂ ਨਹੀਂ ਢਿੱਡ ਭਰਨ ਲੱਗਿਆ।
ਮਾਫੀ ਮੰਗੀ ਹੈ ਕਿਸੇ ਨੇ?
ਨਹੀਂ, ਉਹ ਕਹਿੰਦਾ ਵੀ ਮੈਂ ਮਾਫੀ ਮੰਗ ਲੈਣਾ, ਲੈ ਕਹਿ ਰਹੀ ਆ ਵੀ ਲਿਖਤੀ ਰੂਪ ਦਿਓ, ਜੇ ਤੁਸੀਂ ਪਹਿਲਾਂ ਵਾਲੀ ਤੁਹਾਡੀ ਕੋਈ ਮਿਸਟੇਕ ਹੋਈ ਆ ਸਾਨੂੰ ਲਿਖਤੀ ਰੂਪ ਭੇਜੋ।
ਦੇਖ ਸਕਦੇ ਹੋ ਦੋਸਤੋ, ਹੁਣ ਸਾਰੀਆਂ ਮਾਈਆਂ ਨੇ ਦੋ ਹਜ਼ਾਰ ਰੁਪਈਆ ਇੱਕ ਮਜ਼ਦੂਰ ਦਾ ਬਣਦਾ ਹੈ। ਛੇ ਦਿਨ ਲਾਏ ਨੇ ਇਹਨਾਂ ਨੇ, ਸੰਤਾਲੀ ਕਹਿੰਦੇ ਨੇ, ਛਿਆਲੀ ਸੰਤਾਲੀ ਮਜ਼ਦੂਰ ਨੇ, ਜਿਹਦਾ ਲਗਭਗ ਅਸੀਂ ਜੋੜਿਆ ਛਿਆਸੀ ਹਜ਼ਾਰ ਰੁਪਈਏ ਤੋਂ ਕੁਝ ਉੱਪਰ ਬਣਦਾ ਹੈ, ਸਤਾਸੀ ਅਠਾਸੀ ਨੱਬੇ ਹਜ਼ਾਰ ਰੁਪਈਆ ਬਣਦਾ ਹੈ।
ਹੈਲੋ,
ਹਾਂਜੀ ਜੀ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅਸੀਂ ਪ੍ਰੈਸ ਤੋਂ ਬੋਲਦੇ ਸੀ ਜੀ। ਅਸੀਂ ਆਪਣੇ ਮਨਰੇਗਾ ਵਾਲੇ ਵਰਕਰ ਨੇ ਜਿਹੜੇ ਉੱਥੇ ਖੜੇ ਸੀ ਅਸੀਂ ਚੋਏ ਤੇ ਜੀ।
ਜੀ ਸਰ।
ਹਾਂ, ਇਹਨਾਂ ਦਾ ਜਿਹੜਾ ਕੀ ਛੇ ਦਿਨਾਂ ਦੇ ਕਹਿੰਦੇ ਵੀ ਅਸੀਂ ਕੰਮ ਕਰਿਆ ਜੀ, ਸਾਨੂੰ ਕਹਿੰਦੇ ਵੀ ਤੁਹਾਡੀ ਹਾਜ਼ਰੀ ਨਹੀਂ ਲੱਗੀਆਂ, ਪੈਸੇ ਨਹੀਂ ਮਿਲਦੇ।
ਇਹ ਸਰ ਮਨਰੇਗਾ ਦੇ ਮੰਨ ਲਓ ਸੈਕਟਰੀ ਸਾਹਿਬ ਨੂੰ ਜ਼ਿਆਦਾ ਪਤਾ ਹੋ ਸਕਦਾ ਜੀ, ਸਾਡੇ ਕੋਲ ਤਾਂ ਐਵੇਂ ਹੁੰਦਾ, ਦੇਖੋ ਅਸੀਂ ਤਾਂ ਐਸਟੀਮੇਟ ਬਣਾਉਣੇ ਹੁੰਦੇ ਆ।
ਠੀਕ ਹੈ
ਮੰਨ ਲਓ ਅਸੀਂ ਐਸਟੀਮੇਟ ਬਣਾ ਕੇ ਡਿਮਾਂਡ ਕਰਦੇ ਹਾਂ ਵੀ ਸਾਨੂੰ ਲੇਬਰ ਚਾਹੀਦੀ ਆ।
ਜੀ।
ਉਸ ਤੋਂ ਬਾਅਦ ਚ ਮਤਲਬ ਮਾਸਟਰ ਉਹ ਕਢਾਉਂਦੇ ਨੇ, ਅਟੈਂਡੈਂਸ ਵਗੈਰਾ ਵੀ ਉਹਨਾਂ ਦਾ ਮੀਟ ਜੋ ਵੀ ਹੁੰਦਾ ਉਹ ਲਾਉਂਦੇ ਨੇ।
ਜੀ ਫਿਰ ਕੰਮ ਤਾਂ ਇਹਨਾਂ ਨੇ ਕਰਿਆ ਜੀ ਕਿ ਨਾ ਛੇ ਦਿਨ?
ਹਾਂ, ਬਿਲਕੁਲ ਕਰਿਆ ਜੀ,
ਫਿਰ ਪੈਸੇ ਤਾਂ ਮਿਲਣੇ ਚਾਹੀਦੇ ਨੇ ਜੀ।
ਬਿਲਕੁਲ ਮਿਲਣਗੇ ਜੀ।
ਠੀਕ ਹੈ, ਹੁਣ ਫਿਰ ਕੌਣ ਆ ਮੇਨ, ਕੌਣ ਦੋਸ਼ੀ ਹੈ ਜੀ ਇਹਨਾਂ ਦਾ ਜਿਹੜੀ?
ਉਹ ਵੈਸੇ ਮੈਨੂੰ ਮੇਰੇ ਧਿਆਨ 'ਚ ਆਇਆ ਸੀ ਕੇਸ, ਸੈਕਟਰੀ ਸਾਹਿਬ ਨੂੰ ਵੀ ਬੀਡੀਪੀਓ ਦਫ਼ਤਰ 'ਚ ਮੈਂ ਮੰਨ ਲਓ ਜਿਹੜੇ ਸੈਕਟਰੀ ਸਾਹਿਬ ਇੱਧਰ ਪਿੰਡ ਦੇ ਲੱਗੇ ਹੋਏ ਨੇ, ਉਹਨਾਂ ਨੂੰ ਕਿਹਾ ਵੀ ਇਹਨਾਂ ਦਾ ਐਂ ਕਰਕੇ ਜਿਹੜੀ ਲੇਬਰ ਨੇ ਆਪਣੇ ਕੋਲ ਕੰਮ ਕੀਤਾ ਉਹਨਾਂ ਦੀ ਦਿਹਾੜੀ ਦਾ ਅਰੇਂਜਮੈਂਟ ਜਲਦੀ ਤੋਂ ਜਲਦੀ ਕਰਕੇ ਦਿਓ ਜੀ, ਕਿਉਂਕਿ ਬੰਦਿਆਂ ਨੇ ਲੇਬਰਾਂ ਨੇ ਕੰਮ ਕੀਤਾ ਤਾਂ ਉਹਨਾਂ ਦੀ ਸੈਲਰੀ ਦਿਹਾੜੀ ਦੇਣਾ ਆਪਣਾ ਫਰਜ਼ ਬਣਦਾ।
ਜੀ, ਠੀਕ ਹੈ ਜੀ।
ਠੀਕ ਹੈ, ਬਾਕੀ ਜਿਹੜਾ ਨਵੇਂ ਮਾਸਟਰ ਕਢਾਵਾਂਗੇ ਉਹ ਤਾਂ ਨਾਲ ਦੀ ਨਾਲ ਇਹਨਾਂ ਦੇ ਉਹ ਚੱਲੂ।
ਚਲ ਇਹ ਵੀ ਹੋ ਜਾਊਗਾ ਜੀ ਫਿਰ ਛੇ ਦਿਨਾਂ ਦਾ।
ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ ਸਰ।
ਛੇ ਦਿਨ ਪਹਿਲਾਂ ਮੈਂ ਇੱਕ ਕੰਮ ਕੀਤਾਗਾ, ਛੇ ਦਿਨਾਂ ਦਾ ਮਸਟੋਲ ਸੀ ਸਾਡਾ ਜੀ, ਉਹਦੇ ਵਿੱਚ ਅਸੀਂ ਨੇ ਪੂਰਾ ਕੰਮ ਕੀਤਾਗਾ, ਆਨਲਾਈਨ ਸਾਡੀਆਂ ਹਾਜ਼ਰੀਆਂ ਲੱਗੀਆਂ ਨੇ, ਮਸਟੋਲ ਨਿਕਲ ਕੇ ਆਇਆਗਾ।
ਠੀਕ ਹੈ।
ਜਿਹਦੇ ਵਿੱਚ ਇੱਕ ਅੱਜ ਫੇਰ ਮਸਟੋਲ ਕੱਢ ਲਿਆਂਦਾ, ਕਹਿੰਦੇ ਵੀ ਤੁਸੀਂ ਜਿਹੜਾ ਪਿੱਛੇ ਮਸਟੋਲ ਲੱਗਿਆਗਾ ਉਹਦੇ ਤੁਹਾਨੂੰ ਕੋਈ ਪੈਸੇ ਨਹੀਂ ਆਉਂਦੇ, ਜੇ ਤੁਸੀਂ ਹੁਣ ਹਾਜ਼ਰੀ ਲਵਾਓਗੇ ਤਾਂ ਤੁਹਾਡੇ ਪੈਸੇ ਆਉਣਗੇ। ਹੁਣ ਅੱਜ ਕੀ ਕਿਹਾ ਜਾਂਦਾਗਾ ਵੀ ਹਾਜ਼ਰੀ ਲਵਾ ਕੇ ਘਰ ਨੂੰ ਜਾਓ, ਜਿਹੜਾ ਸਰਾਸਰ ਗੈਰ ਕਾਨੂੰਨੀ ਕੰਮ ਹੈਗਾ ਉਹ। ਜਿਹਦੇ ਵਿੱਚ ਅਸੀਂ ਇਹ ਮੰਗ ਕਰ ਰਹੇ ਹਾਂ ਵੀ ਜਦੋਂ ਸਾਡਾ ਅੱਜ ਮਸਟੋਲ ਲਿਕੜ ਕੇ ਆਇਆਗਾ, ਅਸੀਂ ਇਹਦੇ ਉੱਤੇ ਕੰਮ ਕਰਨਾਗਾ। ਪਿੱਛੇ ਜਿਹੜੇ ਅਸੀਂ ਛੇ ਦਿਨ ਲਾ ਚੁੱਕੇ ਆਂਗੇ ਉਹਦੇ ਸਾਨੂੰ ਪੈਸੇ ਦਿੱਤੇ ਜਾਣ। ਤੇ ਹੁਣ ਅੱਜ ਮੇਰੀ ਪਹਿਲਾਂ ਏਡੀਸੀ ਸਰ ਨਾਲ ਗੱਲ ਹੋਈ ਵੀ ਸਰ ਮੇਟ ਕਹਿ ਰਹੀ ਹੈਗੀ ਸਾਨੂੰ ਵੀ ਹਾਜ਼ਰੀ ਲਵਾ ਕੇ ਘਰ ਨੂੰ ਜਾਓ, ਜਿਹਦੇ ਵਿੱਚ ਏਡੀਸੀ ਦੇ ਸਰ ਦੇ ਕੋਈ ਧਿਆਨ 'ਚ ਨਹੀਂ ਸੀ ਗੱਲ। ਉਹ ਕਹਿੰਦੇ ਬੇਟਾ ਮੈਂ ਗੱਲ ਕਰ ਦਾਂਗਾ। ਫਿਰ ਵੀਡੀਓ ਸਰ ਨਾਲ ਗੱਲ ਹੋਈ, ਉਹਨਾਂ ਦੇ ਵੀ ਕੋਈ ਧਿਆਨ 'ਚ ਨਹੀਂ ਸੀ। ਜਦੋਂ ਥੱਲੜੇ ਲੈਵਲ ਤੇ ਸੈਕਟਰੀ ਸਾਹਿਬ ਆ ਗਏ, ਉਹ ਕਹਿੰਦੇ ਜੀ ਮੇਰੇ ਤੋਂ ਮਿਸਟੇਕ ਹੋ ਗਈ। ਮਿਸਟੇਕ ਉਹਦੇ ਤੋਂ ਹੋ ਗਈ, ਕੋਈ ਸਾਡੇ ਤੋਂ ਤਾਂ ਨਹੀਂ ਹੋਈ। ਅਸੀਂ ਤਾਂ ਛੇ ਦਿਨ ਉੱਥੇ ਪਹੁੰਚੇ ਆਂਗੇ, ਕੰਮ ਕੀਤਾਗਾ ਸੱਤ ਦਿਨ, ਸਾਨੂੰ ਪੈਸੇ ਛੇ ਦਿਨਾਂ ਦੇ ਮਿਲਣੇ ਨੇ ਜੀ। ਕ- ਸਾਡੇ ਦਿਨ ਹੋ ਗਏ ਚੌਦਾਂ ਖਰਾਬ ਜੀ। ਸਾਡੀ ਸੋਡੇ ਚੈਨਲ ਰਾਹੀਂ ਇੱਕੋ ਰ- ਉਹ ਅਪੀਲ ਆ ਗਈ, ਅਸੀਂ ਇਹੀ ਕਹਿੰਦੇ ਆਂਗੇ ਜਿਹੜੇ ਸਾਡੇ ਪਿੱਛੇ ਛੇ ਦਿਨ ਲੱਗੇ ਨੇ ਜੀ ਉਹਨਾਂ ਦੇ ਵੀ ਸਾਨੂੰ ਪੈਸੇ ਦਿੱਤੇ ਜਾਣ। ਜਿਹੜਾ ਸਾਡਾ ਨਵਾਂ ਮਸਟੋਲ ਨਿਕਲ ਕੇ ਆਇਆ ਇਹਦੇ ਉੱਤੇ ਅਸੀਂ ਕੰਮ ਕਰਾਂਗੇ ਜੀ, ਸਾਨੂੰ ਇਹਦੇ ਵੀ ਦਿੱਤੇ ਜਾਣ। ਜਿਹੜੇ ਅਧਿਕਾਰੀਆਂ ਨੇ ਇਹ ਚੂਕ ਕੀਤੀ ਹੈਗੀ ਉਹਨਾਂ ਦੇ ਉੱਤੇ ਸੱਤ ਸੌ ਪ- ਉਹਦਾ ਪੱਚੀ ਦਾ ਪਰਚਾ ਗਾ, ਸੱਤ ਸੌ ਪੱਚੀ ਦਾ ਪਰਚਾ ਗਾ ਐਕਟ ਦੇ ਮੁਤਾਬਕ ਉਹਨਾਂ ਤੇ ਦਿੱਤਾ ਜਾਵੇ, ਭਾਵੇਂ ਮੇਟ ਆ ਗਈ ਭਾਵੇਂ ਸਾਡਾ ਜੀ ਆਰ ਐਸ ਆਗਾ, ਜੋ ਮਰਜ਼ੀ ਆਗਾ ਜੀ, ਉਹਨਾਂ ਦੇ ਉੱਤੇ ਉਹ ਚੀਜ਼ ਦਿੱਤੀ ਜਾਵੇ। ਜੇ ਸਾਡੀ ਮੇਟ ਨੇ ਗਲਤੀ ਕਰੀ ਆ ਤਾਂ ਸਾਡੀ ਉਹਦੇ ਤੋਂ ਭਰਪਾਈ ਕਰਾਓ, ਜੇ ਸਾਡੇ ਜੀ ਆਰ ਐਸ ਨੇ ਗਲਤੀ ਕਰੀ ਆ ਤਾਂ ਉਹਦੇ ਤੋਂ ਕਰਾਓ, ਜੇ ਕੋਈ ਥੱਲੜੇ ਲੈਵਲ ਤੇ ਕੋਈ ਹੋਰ ਬੰਦਾ ਗਾ ਤਾਂ ਉਹਦੇ ਤੋਂ ਕਰਾਓ।
ਧੰਨਵਾਦ। ਹਾਂਜੀ ਜੀ ਆਰ ਸਾਹਿਬ ਜੀ।
ਹੈਲੋ, ਹਾਂਜੀ।
ਹਾਂਜੀ ਹਾਂ, ਆਪਣਾ ਮੈਂ ਪ੍ਰੈਸ ਤੋਂ ਬੋਲਦਾ ਸੀ, ਗੁਲਜ਼ਾਰ ਸਿੰਘ ਧਾਲੀਵਾਲ।
ਹਾਂਜੀ ਹਾਂਜੀ।
ਹਾਂਜੀ, ਆ ਵਿੱਚ ਬੋਲ ਬੋਲ ਕੇ ਆਵਾਜ਼ ਬਹੁਤ ਆ ਰਹੀ ਹੈ ਜੀ।
ਹੁਣ ਦੱਸੋ ਜੀ।
ਹਾਂ, ਇਹ ਆਪਣਾ ਮੈਂ ਆਪਣਾ ਮਨਰੇਗਾ ਵਾਲਿਆਂ ਲਵੇ ਖੜਾ ਸੀ ਜੀ, ਆਪਣਾ ਚੋਏ ਤੇ।
ਹਾਂਜੀ ਹਾਂਜੀ।
ਇਹ ਕਹਿੰਦੇ ਜੀ ਅਸੀਂ ਛੇ ਦਿਨ ਕੰਮ ਕਰਿਆਗਾ, ਵੀ ਉਹ ਸਾਨੂੰ ਛੇ ਦਿਨਾਂ ਦੇ ਕਹਿੰਦੇ ਨੇ ਵੀ ਤੁਹਾਡੀ ਤਾਂ ਹਾਜ਼ਰੀ ਨਹੀਂ ਲੱਗੀ, ਕੋਈ ਪੈਸਾ ਨਹੀਂ ਮਿਲਦਾ।
ਹਾਂਜੀ ਹਾਂਜੀ। ਨਹੀਂ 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 ਨਹੀਂ, ਉਹ ਹੋਊਗਾ ਹੀ, ਮਿਲੂਗਾ। ਤੇ ਗੱਲ ਤਾਂ ਇਹ ਵੀ ਉਹ ਮੇਟ ਦੁਬਾਰਾ ਬਾਏ ਮਿਸਟੇਕ ਥੋੜਾ ਜਿਹਾ ਉਹ ਹੋ ਗਿਆ ਸੀਗਾ। ਉਹ ਜਿਹੜੇ ਹਾਜ਼ਰੀਆਂ ਸੀਗੀਆਂ ਉਹ ਉਹੀ ਨੇ ਉਹਨਾਂ ਦੀਆਂ ਸੇਮ ਉਹੀ ਇਹਨਾਂ ਦੀਆਂ, ਆਪਾਂ ਜਿਹੜੇ ਕੋਲ ਦੇ ਪੈਸੇ ਪੈਸੇ ਉਹਦੇ ਵਿੱਚ ਪਾ ਕੇ ਉਨੇ ਉਨੇ ਇਹਨਾਂ ਦੇ ਪੈਸੇ ਕਰ ਦਾਂਗੇ ਪੂਰੇ।
ਨਾ ਜਿਹੜੇ ਪਿਛਲੇ ਛੇ ਦਿਨ ਲਾਏ ਨੇ ਜੀ ਉਹ ਮਿਲਣਗੇ ਇਹਨਾਂ ਨੂੰ?
ਬਿਲਕੁਲ ਬਿਲਕੁਲ, ਕੋਈ ਇਹਨਾਂ ਦਾ ਨੁਕਸਾਨ ਨਹੀਂ ਹੋਣ ਦਿੰਦੇ ਸਰ, ਟੈਨਸ਼ਨ ਨਾ ਲਓ। ਉਹਨਾਂ ਨਾਲ ਗੱਲ ਹੋ ਗਈ, ਬਾਕੀ ਤੁਸੀਂ ਗੱਲ ਕਰ ਲਓ ਉਹਨਾਂ ਨਾਲ। ਮੈਂ ਆਇਆ ਸੀ ਸਵੇਰੇ, ਗੱਲ ਕਰਵਾ ਗਿਆ, ਕੋਈ ਕਿਸੇ ਪ੍ਰਕਾਰ ਦਾ ਨੁਕਸਾਨ ਨਹੀਂ ਹੋਣ ਦਿੰਦੇ। ਗਰੀਬ ਬੰਦੇ ਨੇ ਮਿਹਨਤ ਕਰਦੇ ਨੇ, ਐ ਥੋੜੀ ਹੈਗਾ। ਬਾਕੀ ਅਗਲੀ ਸ਼ਿਫਟ ਕਰਵਾਵਾਂਗੇ ਕਰਵਾਵਾਂਗੇ, ਹਾਂਜੀ ਹਾਂਜੀ ਹਾਂ, ਕਰਵਾਵਾਂਗੇ।
ਤੇ ਜਿਹੜੇ ਹੁਣ ਇਹ ਛੇ ਦਿਨ ਹੁਣ ਲਾਉਣਗੇ ਹਾਜ਼ਰੀ ਵਾਲੇ ਜੀ, ਇਹਨਾਂ ਦੇ ਵੀ ਮਿਲਣਗੇ?
ਇੱਕ ਮਾਸਟਰ ਉਹਨਾਂ ਦਾ ਹੋਰ ਕਢਵਾਵਾਂਗੇ, ਹਰਪਾਲ ਕੌਰ ਉਹਨਾਂ ਨਾਲ ਤੁਸੀਂ ਉਹਨਾਂ ਨਾਲ ਮੈਂ ਗੱਲ ਕਰ ਗਿਆ, ਠੀਕ ਹੈ ਜੀ।
ਠੀਕ ਹੈ, ਯਾਨੀ ਕਿ ਮਿਲੂ ਸਾਰਾ ਜਿਹੜੀ ਇਹਨਾਂ ਨੇ ਮਿਹਨਤ ਕਰੀ ਹੈ।
ਬਿਲਕੁਲ ਸਰ ਬਿਲਕੁਲ, ਤੁਸੀਂ ਟੈਨਸ਼ਨ ਨਾ ਲਓ, ਇਹਨਾਂ ਦਾ ਆਪਾਂ ਇੱਕ ਗਰੀਬ ਬੰਦੇ ਦਾ ਨੁਕਸਾਨ ਨਹੀਂ ਹੋਣ ਦਿੰਦੇ।
ਵੀ ਇੱਕ ਤਾਂ ਸਾਡਾ ਪਹਿਲਾ ਹਫ਼ਤਾ ਖਰਾਬ ਹੋ ਗਿਆ, ਹੁਣ ਆਹ ਦੂਜਾ ਮਸਟੋਲ ਹੁਣ ਕੱਢਿਆ।
ਠੀਕ ਹੈ।
ਵੀ ਸਾਨੂੰ ਤਾਂ ਦੋ ਹੀ ਹਫ਼ਤਿਆਂ ਦੇ ਪੈਸੇ ਮਿਲਣੇ ਚਾਹੀਦੇ ਨੇ, ਅਸੀਂ ਤਾਂ ਕੰਮ ਕਰਿਆ।
ਕਰਿਆ ਤੁਸੀਂ ਤਾਂ।
ਹੁਣ ਇਹ ਕਹਿੰਦੇ ਨੇ ਵੀ ਹਾਜ਼ਰੀ ਲਵਾਇਆ ਕਰੋ, ਘਰ ਨੂੰ ਭਗ ਜਾ ਕਰੋ। ਹੁਣ ਜਿਹੜੀਆਂ ਮਾਈਆਂ ਨੇ ਕਿਸੇ ਨੇ ਆਲੂ ਪੱਟਣ ਜਾਣਾ, ਕਿਸੇ ਨੇ ਹੋਰ ਕੰਮ ਜਾਣਾ, ਉਹ ਉਰੇ ਦੋ ਜਗ੍ਹਾ ਹਾ- ਹਾਜ਼ਰੀ ਕਿਵੇਂ ਲਵਾਉਣ ਆਇਆ ਕਰੂਗੀ?
ਹਾਜ਼ਰੀ ਕਾਹ ਤੋਂ ਕਾਹ ਲੱਗਦੀ ਹੈ?
ਇਹ ਇੱਕ ਤਾਂ ਜੀ ਤੜਕੇ ਲੱਗਦੀ ਹੈ ਅੱਠ ਵਜੇ, ਅੱਠ ਤੋਂ ਨੌ ਵਜੇ ਦੇ ਵਿੱਚ ਵਿੱਚ, ਇੱਕ ਹੁਣ ਲੱਗਦੇ ਦੋ ਵਜੇ।
ਠੀਕ ਹੈ। ਠੀਕ ਹੈ। ਫਿਰ ਮਜ਼ਦੂਰੀ ਕਰੂ ਕਿ ਹਾਜ਼ਰੀ ਲਵਾਊ?
ਉਹ ਮਜ਼ਦੂਰੀ ਕਰੂਗਾ ਕਿ ਹਾਜ਼ਰੀ ਲਵਾਊ? ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਨੂੰ ਤਾਂ ਇਹ ਸਾਡਾ ਨਵਾਂ ਮਸਟਰੋਲ ਨਿਕਲਿਆ, ਸਾਨੂੰ ਦੋ ਹੀ ਹਫ਼ਤਿਆਂ ਦੇ ਪੈਸੇ ਮਿਲਣੇ ਚਾਹੀਦੇ ਨੇ।
ਠੀਕ ਹੈ, ਹੱਕ ਵੀ ਬਣਦਾ, ਕੰਮ ਕਰਿਆ।
ਹਾਂਜੀ, ਫਿਰ ਅਸੀਂ ਹੁਣ ਕਿੱਧਰ ਨੂੰ ਜਾਈਏ ਜੀ?
ਹੁਣ
ਕੌਣ ਪੈਸੇ ਤੇ ਉਹਦਾ ਜ਼ਿੰਮੇਵਾਰ ਕੌਣ ਹੈ?
ਗਲਤੀ ਉਹਨਾਂ ਦੀ ਹੈਗੀ।
ਇਹ ਮੁਲਾਜ਼ਮਾਂ ਦੀ ਗਲਤੀ ਹੈ, ਪਤਾ ਨਹੀਂ ਕਿਹਦੇ, ਸਾਨੂੰ ਨਹੀਂ ਪਤਾ। ਇਹ ਸਾਡਾ ਮਸਲਾ ਹੱਲ ਹੋਣਾ ਚਾਹੀਦਾ।
ਪਰ ਤੁਸੀਂ ਤਾਂ ਕੰਮ ਕਰਿਆ।
ਅਸੀਂ ਤਾਂ ਕੰਮ ਕਰਿਆ।
ਛੇ ਦਿਨ ਕੰਮ ਕਰਿਆ ਫਿਰ ਤੁਸੀਂ ਨੇ?
ਹਾਂਜੀ ਹਾਂਜੀ, ਸੀਜ਼ਨ ਕੰਮ ਕਰਿਆ ਸੀ ਅਸੀਂ ਜੀ, ਇਸੇ ਨਾਲੇ ਤੇ ਕਰਿਆ ਜੀ।
ਕਿੱਥੇ ਕਰਿਆ ਸੀ ਕੰਮ ਇਹ? ਆ ਚੋਏ ਤੇ?
ਹਾਂਜੀ।
ਠੀਕ ਹੈ। ਤੇ ਨਾਲੇ ਤਾਂ ਤੁਸੀਂ ਗੰਦਗੀ 'ਚ ਹੱਥ ਮਾਰੇ ਛੇ ਦਿਨ, ਨਾਲੇ ਕਹਿੰਦੇ ਪੈਸੇ ਮਿਲਦੇ ਨਹੀਂ।
ਗੰਦਗੀ ਚ ਹੱਥ ਮਾਰੇ ਛੇ ਦਿਨ, ਨਾ ਹੀ ਮਿਲਦੇ ਨਹੀਂ।
ਇਹੀ ਗੱਲ ਹੋਈ ਹੈ?
ਹਾਂ, ਇਹੀ ਗੱਲ ਹੋਈ ਹੈ ਜੀ। ਹੁਣ ਫੇਰ ਸਾਨੂੰ ਇੱਥੇ ਸੀਜ਼ਨਾਂ ਦਾ ਕੰਮ ਦੇਤਾ। ਅਸੀਂ ਇਹ ਪੈਸੇ ਕਹਿੰਦੇ ਪਿਛਲੇ ਦਿੰਦੇ ਨਹੀਂ, ਵੀ ਹੁਣ ਸਾਨੂੰ ਕੰਮ ਕਰਨਾ ਪਊਗਾ। ਵੀ ਅਸੀਂ ਕੰਮ ਕਰੀਏ ਕੀ, ਚੌਦਾਂ ਦਿਨ ਸਾਡੇ ਖਰਾਬ ਹੋ ਗਏ।
ਉਹੀ ਖਾਣਾ, ਉਹੀ ਘਰੇ ਲਿਜਾਣਾ ਹੈ।
ਉਹੀ ਖਾਂਦੇ ਹਾਂ ਅਸੀਂ, ਉਹੀ ਕਮਾ ਕੇ ਲਿਜਾਂਦੇ ਹਾਂ, ਬੱਚਿਆਂ ਨੂੰ ਦਿੰਦੇ ਹਾਂ। ਸਾਨੂੰ ਤਾਂ ਬਸ ਪੈਸੇ ਪੈਣੇ ਚਾਹੀਦੇ ਨੇ ਚੌਦਾਂ ਦਿਨਾਂ ਦੇ, ਇੰਨੀ ਲੇਬਰ ਦੇ ਪੈਸੇ ਪੈਣੇ। ਬਿਸ਼ਨਪੁਰੇ ਕਾਂਡ ਹੋ ਗਿਆ, ਉਹਨਾਂ ਨੂੰ ਉਹਨਾਂ ਦਾ ਕੀ ਬਣਿਆ?
ਬਿਸ਼ਨਪੁਰੇ ਕਾਂਡ ਕਿਵੇਂ?
ਚਾਰ ਚਾਰ ਜੀ ਮਰੇ ਉੱਥੇ, ਟਰੱਕ ਚੜ ਗਿਆ ਜੀ, ਉਹਨਾਂ ਦਾ ਕੁਛ ਨਹੀਂ ਬਣਿਆ ਜੀ ਹੱਲ।
ਠੀਕ ਹੈ। ਅੱਛਾ, ਟਰੱਕ ਚੜ ਗਿਆ ਸੀ। ਹਾਂ,
ਬਾਅਦ ਚ ਕੋਈ ਹੱਲ ਨਹੀਂ ਬਣਦਾ ਜੇ ਅਸੀਂ ਘਰਾਂ ਨੂੰ ਤੁਰੇ ਗਏ।
ਉਹਨਾਂ ਨੂੰ ਕੁਛ ਦਿੱਤਾ ਸੀ ਬਿਸ਼ਨਪੁਰ ਵਾਲਿਆਂ ਨੂੰ?
ਬਿਸ਼ਨਪੁਰ ਵਾਲਿਆਂ ਨੂੰ ਦੇਖੋ, ਜਥੇਬੰਦੀਆਂ ਲੜੀਆਂ ਉੱਥੇ, ਵਧੀਆ ਸੰਘਰਸ਼ ਕੀਤਾ ਵੀ, ਮਗਰੋਂ ਪਿੱਛੋਂ ਪਰਿਵਾਰ ਭੱਜ ਗਏ। ਸਾਨੇ ਤਾਂ ਸੁਣਿਆ ਹੀ ਆ, ਜਦੋਂ ਪਰਿਵਾਰ ਭੱਜ ਗਏ ਤਾਂ ਜਥੇਬੰਦੀਆਂ ਵੀ ਭੱਜ ਗਏ, ਕਿਉਂਕਿ ਮੇਰੀ ਜਥੇਬੰਦੀ ਆ ਡੈਮੋਕ੍ਰੇਟ ਮਨਰੇਗਾ, ਮੈਂ ਵੀ ਇੱਕ ਜਥੇਬੰਦ ਆਂਗੀ, ਅਸੀਂ ਵੀ ਉੱਥੋਂ ਆ ਗਏ। ਪਰ ਮਸਲਾ ਕੀ ਸੀ, ਜੇ ਉਹ ਪਰਿਵਾਰ ਖੜ ਜਾਂਦੇ ਤਾਂ ਅੱਜ ਸਾਨੂੰ ਜਿਹੜੀਆਂ ਦਿੱਕਤਾਂ ਅੱਜ ਆ ਰਹੀਆਂ ਨੇ ਉਹ ਸਾਨੂੰ ਆਉਂਦੀਆਂ ਨਾ ਕਿਸੇ ਵੀ ਟਾਈਮ। ਅਸੀਂ ਹਾਜ਼ਰੀ ਲਵਾ ਕੇ ਘਰੇ ਜਾ ਰਹੇ ਹਾਂਗੇ, ਸਾਡੀ ਮੌਤ ਹੋ ਜਾਵੇ, ਗੁਨੇਗਾਰ ਕੌਣ ਹੋਊਗਾ ਜੀ? ਅਸੀਂ ਹੋਵਾਂਗੇ ਜੀ ਮਨਰੇਗਾ ਵਰਕਰ। ਅਗਲਾ ਕਹਿੰਦਾ ਕੰਮ ਤੋਂ ਹਾਜ਼ਰੀ ਲਵਾ ਕੇ ਘਰੇ ਵਗ ਗਏ ਜੀ, ਇਹਨਾਂ ਨੂੰ ਕਾਹਦਾ ਮੁਆਵਜ਼ਾ?
ਠੀਕ ਹੈ।
ਸਾਨੂੰ ਹਰੇਕ ਹਮੇਸ਼ਾ ਕਿਸੇ ਨੇ ਕਿਹਾਗਾ ਵੀ ਗਰੀਬ ਨੂੰ ਹੀ ਦਬਾਇਆ ਜਾਂਦਾਗਾ। ਅੱਜ ਇਹੀ ਮਾਹੋ ਇਹੀ ਇਨਸਾਫੀ ਕਿਸੇ ਵੱਡੇ ਅਫਸਰ ਨਾਲ ਹੋਈ ਹੁੰਦੀ, ਹੁਣ ਨੂੰ ਬਹੁਤ ਕੁਝ ਹੋ ਜਾਂਦਾ, ਪਰ ਇਹ ਗਰੀਬ ਲੋਕਾਂ ਦਾ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ।
ਤੁਹਾਡੇ ਕੋਈ ਗੱਲ ਹੋਈ ਹੈ ਕਿਸੇ ਅਫਸਰ ਨਾਲ ਅੱਜ ਇਸ ਵਿਸ਼ੇ ਤੇ?
ਇਸ ਵਿਸ਼ੇ ਤੇ ਮੇਰੀ ਏਡੀਸੀ ਸਰ ਨਾਲ ਹੋਈ ਜੀ। ਏਡੀਸੀ ਸਰ ਨੇ ਮਤਲਬ ਉਹਨਾਂ ਦੇ ਧਿਆਨ 'ਚ ਹੀ ਨਹੀਂ ਹੈਗੀ ਸੀ, ਉਹਨਾਂ ਨੇ ਵੀਡੀਓ ਸਰ ਨੂੰ ਕਰੀ, ਵੀਡੀਓ ਸਰ ਨੇ ਮਤਲਬ ਅੱਗੇ ਜੀਆਰਐਸ ਨੂੰ ਕਰੀ। ਉਹ ਕਹਿੰਦਾ ਹਾਂਜੀ, ਉਹ ਆ ਕੇ ਵੀ ਗਏ।
ਤੇ ਜੀਐਸ ਸਾਹਿਬ ਨਾਲ ਗੱਲ ਹੋਈ ਹੈ ਤੁਹਾਡੀ?
ਉਹ ਕਹਿੰਦਾ ਜੀ ਤੁਸੀਂ ਹਾਜ਼ਰੀ ਲਵਾ ਕੇ ਆਪਦੇ ਘਰੇ ਵਗ ਜਾ ਕਰੋ। ਮੈਂ ਉਹਨੂੰ ਉੱਥੇ ਸੋਡੇ ਵਾਲਾ ਸਵਾਲ ਉਹਨੂੰ ਵੀ ਕਰਿਆ ਸੀ ਵੀ ਅਸੀਂ ਕਿਉਂ ਜਾਵਾਂਗੇ ਹਾਜ਼ਰੀ ਲਵਾ ਕੇ ਘਰੇ, ਵੀ ਸਾਨੇ ਪਹਿਲਾਂ ਵੀ ਕੰਮ ਕਰਿਆ, ਅਸੀਂ ਹੁਣ ਵੀ ਕੰਮ ਕਰ ਰਹੇ ਹਾਂ, ਕਈਆਂ ਲਈ ਖੜੀਆਂ ਨੇ ਬੁੜੀਆਂ, ਪਰ ਅੱਜ ਦੀ ਘੜੀ ਅਸੀਂ ਝੂਠ ਨਹੀਂ ਬੋਲਾਂਗੇ, ਸੱਚ ਬੋਲਾਂਗੇ।
ਠੀਕ ਹੈ। ਹੂੰ
ਅੱਜ ਅਸੀਂ ਸਾਰਾ ਦਿਨ ਸਾਡਾ ਉਰੀ ਲੰਘ ਗਿਆ, ਕਿਉਂਕਿ ਅਸੀਂ ਆਪਦੇ ਅਧਿਕਾਰੀਆਂ ਨੂੰ ਉਡੀਕਦੇ ਹੋਈ ਸਾਡਾ ਲੰਘ ਗਿਆ ਉਰੇ, ਕੋਈ ਨਹੀਂ ਆਇਆ ਹੈਗਾ ਕਿ ਜੀਆਰਐਸ ਤੋਂ ਲਾਲਚ ਦੇ ਕੇ ਗਿਆ ਜੀ ਜੀਆਰਐਸ, ਹੁਣ ਤੁਸੀਂ ਐਵੇਂ ਮੁਫਤ ਉਹ ਲਵਾ ਲਓ, ਹਾਜ਼ਰੀ ਲਵਾ ਲਓ, ਅਗਲੇ ਵਾਰੀ ਤੁਹਾਡਾ ਮਸਟੋਲ ਕੱਢ ਦੂੰਗਾ ਮੈਂ।
ਕੋਈ ਨਹੀਂ ਆਇਆ।
ਤੁਹਾਡਾ ਸਤਾਰਾਂ ਬੰਦਿਆਂ ਦਾ ਕੱਢ ਦੂੰਗਾ, ਅਰਜੀ ਵਾਲਿਆਂ ਦਾ ਕੰਮ ਕੱਢ ਦੂੰਗਾ। ਦੇਖੋ, ਅਸੀਂ ਇਹਨਾਂ ਝਾਂਸਿਆਂ 'ਚ ਨਹੀਂ ਆਉਂਦੇ। ਸਾਡਾ ਅੱਜ ਮਸਟੋਲ ਲਿਕੜਿਆ ਹੋਇਆਗਾ। ਅਸੀਂ ਅੱਜ ਕਹਿੰਦੇ ਆਂਗੇ ਵੀ ਸਾਨੂੰ ਜਿਹੜਾ ਬਣਦਾ ਸਾਡਾ ਕੰਮ ਦਾ ਪੈਸਾਗਾ ਸਾਨੂੰ ਮਿਲਣਾ ਚਾਹੀਦਾ, ਸਾਨੂੰ ਪਿਛਲਾ ਵੀ ਮਿਲਣਾ ਚਾਹੀਦਾ ਤੇ ਸਾਨੂੰ ਹੁਣ ਵਾਲਾ ਵੀ ਮਿਲਣਾ ਚਾਹੀਦਾ।
ਠੀਕ ਹੈ ਜੀ।